ਲਓ ਬਾਈ ਮਿੱਤਰੋ, ਸੋਨੂੰ ਨਾ ਦੋ ਵਛੇਰੇ ਦਿਖਾਉਣੇ ਆ ਤੇ ਕਿਹੜੀ ਕਿਹੜੀ ਬਲੱਡ ਲਾਈਨ ਦੇ ਵਛੇਰੇ ਆ, ਤੇ ਆਪਾਂ ਮਾਲਕ ਨਾਲ ਕਰਦੇ ਆ ਗੱਲਬਾਤ। ਤੇ ਇੱਕ ਵਛੇਰਾ ਹੋਰ ਆ ਇਹਨਾਂ ਕੋਲੇ, ਬੱਚਾ ਗਾ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ।
ਨਾ ਪੁੱਤ ਓਏ।
ਤੇ ਇਹਨਾਂ ਚੋਂ ਪੁੱਛਦੇ ਆ ਵੀ ਕਿਹੜੇ ਸੇਲ ਆ ਤੇ ਕਿਹੜਾ ਇਹਨਾਂ ਦਾ ਰੱਖਿਆ ਵਾ। ਹੋਰ ਬਾਈ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਤੇ ਕਿਹੜੇ ਥਾਂ ਤੋਂ ਪਹੁੰਚੇ ਆ ਮੇਲੇ 'ਚ ਜੀ?
ਆਪਣਾ ਹੀ ਪਿੰਡ ਸਰਾਵਾਂ ਵਾਲੀ ਹੈ, ਮੰਡੀ ਪੀਲੀ ਬੰਗਾ, ਜ਼ਿਲ੍ਹਾ Hanumangarh ਹੈ ਜੀ।
ਅੱਛਾ ਜੀ, ਤੇ ਇਹ ਵਛੇਰੇ ਬਾਰੇ ਦਿਓ ਡਿਟੇਲ ਜੀ ਆਪਣੇ ਭਰਾਵਾਂ ਨੂੰ।
ਇਹ 3.25 ਸਾਲ ਉਮਰ ਹੈ ਜੀ ਇਹਦੀ।
ਅੱਛਾ ਜੀ।
ਰਾਜੂ ਦਾ ਬੱਚਾ ਹੀ ਜੌੜਕੀਆਂ ਵਾਲੇ ਦਾ ਇਹ।
ਠੀਕ ਹੈ ਜੀ। ਬਾਈ ਤੁਸੀਂ ਪਹਿਲੇ ਸਾਈਡ ਹੋ ਜਾਓ ਜੀ, ਮਾੜਾ ਜਿਹਾ ਆਪਾਂ ਵਛੇਰਾ ਦਿਖਾ ਦਿਆਂਗੇ।
ਠੀਕ ਹੈ ਜੀ। ਪਰਲੀ ਸਾਈਡ।
ਪਹਿਲੀ ਸਾਈਡ ਜਾ ਵੜੋ ਇੱਧਰ ਦੀ। ਲਓ ਦੋਸਤੋ, ਵਛੇਰਾ ਦੇਖੋ, ਵਛੇਰਾ ਦੱਸੋ ਜਰੂਰ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ। ਹੁਣ ਬੋਲ ਭਰਾ।
ਰਾਜੂ ਦਾ ਬੱਚਾ ਹੀ ਇਹ ਜੌੜਕੀਆਂ ਵਾਲੇ ਦਾ।
ਅੱਛਾ ਜੀ, ਠੀਕ ਹੈ ਜੀ,
ਡਾਇਰੈਕਟ ਜੀ। 62 ਪਲੱਸ ਇਹਦੀ ਹਾਈਟ ਹੋ ਗਈ ਜੀ।
ਠੀਕ ਹੈ ਜੀ।
8 ਘੋੜੀਆਂ ਤੋਂ ਮੇਟ ਕਰਾਤੀਆਂ।
8 ਮੇਟ ਹੋ ਗਈ।
ਹਾਂਜੀ।
ਤੇ ਸਟੱਡ ਫੀਸ ਕਿੰਨੀ ਆ ਬਾਈ?
11,000 ਰੁਪਏ ਸਟਾਰਟ ਫੀਸ ਹੈ ਜੀ ਇਹਦੀ।
ਠੀਕ ਆ, ਠੀਕ ਆ। ਤੇ ਹਜੇ ਤਾਂ ਫਿਰ ਹੁਣੇ ਛੱਡਣ ਲੱਗਿਆ, ਰਿਜ਼ਲਟ ਤਾਂ ਨਹੀਂ ਆਇਆ ਹੋਣਾ ਹਨਾ?
ਹਾਂ, ਰਿਜ਼ਲਟ ਹਜੇ 1 ਮਹੀਨੇ ਨੂੰ ਆਊਗਾ ਜੀ ਪਹਿਲੀ ਘੋੜੀ ਦਾ, ਹਜੇ ਹੁਣੀ ਛੱਡਣ ਲੱਗੇ ਆ।
ਠੀਕ ਹੈ, ਇੱਕ ਮਹੀਨੇ ਨੂੰ ਆ ਜਾਊਗਾ।
ਹਾਂਜੀ।
ਠੀਕ ਹੈ। ਤੇ ਹਾਈਟ ਕਿੰਨੀ ਕਰ ਗਿਆ ਹੁਣ ਇਹ?
62 ਪਲੱਸ ਹੈ ਜੀ ਇਹਦੀ।
ਠੀਕ ਹੈ ਜੀ, ਠੀਕ ਹੈ।
ਨਾ ਉੱਥੇ।
ਤੇ ਲਓ ਮਿੱਤਰੋ, ਸੰਪਰਕ ਕਰ ਲਿਓ ਇਹਨਾਂ ਨਾਲ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੋਵੇ। ਤੇ ਅੱਗੇ ਆਇਆ ਭਰਾ, ਉਹਦੀ ਵੀ ਡਿਟੇਲ ਦੱਸ ਦਈਏ ਆਪਾਂ ਦੂਸਰੇ ਦੀ। ਇਹ ਤਾਂ ਆਪਣਾ ਰੱਖਿਆ ਵਾ ਹਨਾ ਘਰੇ ਸਟੱਡ ਸਰਵਿਸ ਲਈ ਓਪਨ ਆ।
ਹਾਂਜੀ।
ਤੇ ਇਹ ਕਿਵੇਂ ਆ?
ਨਹੀਂ, ਇਹਦੀ ਸਟਾਰਟ ਸਰਵ ਨਹੀਂ, ਇਹਦਾ ਹਜੇ ਬੱਚਾ ਹੀ ਹੈ।
ਇਹ ਬੱਚਾ ਹੈਗਾ। ਤੇ ਇਹ ਊਂ ਸੇਲ ਕਰਨ ਦਾ ਮਨ ਹੈਗਾ ਕਿ ਨਹੀਂ?
ਨਹੀਂ, ਸੇਲ ਨਹੀਂ ਕਰਨਾ ਇਹ।
ਇਹ ਕਿਹੜੇ ਦਾ ਆ ਗਿਆ ਬੱਚਾ ਫਿਰ?
ਇਹ ਡਾਇਰੈਕਟ ਸਮੁੰਦਰ ਦਾ ਹੈ ਜੀ।
ਡਾਇਰੈਕਟ ਸਮੁੰਦਰ ਦਾ।
ਹਾਂਜੀ,
ਠੀਕ ਹੈ। ਘੋੜਾ ਤਾਂ ਚੰਗਾ ਬਣੂ ਬਾਈ, ਖੁੱਲਾ ਡੁੱਲਾ ਹਨਾ, ਦੱਸੀ ਜਾਂਦਾ ਖੜਨੀ ਖੁੜਨੀ ਤੋਂ।
ਸਮੁੰਦਰ ਦਾ ਡਾਇਰੈਕਟ ਹੈ ਇਹ। ਹਾਂਜੀ।
ਵਛੇਰਾ ਹੁਣੀ ਸ਼ੋਅ ਕਰ ਰਿਹਾਗਾ।
ਇਹ ਤਾਂ ਇਹਦੇ ਸੱਟ ਵੱਜ ਗਈ, ਉਦੋਂ ਲਾਉਂਦੇ ਸੀਗੇ ਤਾਂ ਕਰਕੇ ਥੋੜੀ ਸੋਜਨ ਆਈ ਪਈ ਹੈ, ਡਰ ਮੰਨੀ ਜਾਂਦਾ।
ਅੱਛਾ ਅੱਛਾ ਅੱਛਾ, ਤਾਂ ਥੋੜਾ ਜਿਹਾ ਡਰ ਜਿਹਾ ਵੀ ਪੈ ਜਾਂਦਾ ਫਿਰ ਜਾਨਵਰ ਨੂੰ।
ਹਜੇ ਪਹਿਲੀ ਵਾਰ ਮੇਲਾ ਲਾਇਆ ਨਾ ਹਜੇ ਆ ਗਏ ਨੇ।
ਠੀਕ ਆ, ਠੀਕ ਆ। ਤੇ ਇਹ ਕਿੰਨੇ ਮਹੀਨਿਆਂ ਦਾ ਹੋਊਗਾ?
ਇਹ 16 ਮਹੀਨਿਆਂ ਦਾ ਹੋ ਗਿਆ ਜੀ।
16 ਮਹੀਨਿਆਂ ਦਾ।
ਹਾਂ,
16 ਮਹੀਨਿਆਂ 'ਚ ਕੋਈ ਹਾਈਟ ਤਾਂ ਨਹੀਂ ਨਾਪੀ, ਕਿੰਨੀ ਹੋ ਗਈ?
ਹਾਈਟ ਇਹਦੀ 60 ਹੈਗੀ ਹੈ ਜੀ।
ਠੀਕ ਆ, ਠੀਕ ਆ। ਤੇ ਮਾਂ ਇਹਦੀ ਕਿੱਦਾਂ ਦੀ ਸੀ, ਵਧਗਾ ਸੀ?
ਮਾਂ ਇਹਦੀ ਵਧੀਆ 63 ਇੰਚ ਦੀ ਚੰਬੀ ਸੀ ਪਿਓਰ ਜੀ।
ਠੀਕ ਆ। ਤੇ ਸਮੁੰਦਰ ਦਾ ਡਾਇਰੈਕਟ ਆ ਇਹ?
ਸਮੁੰਦਰ ਦਾ ਡਾਇਰੈਕਟ ਬੱਚਾ ਜੀ ਇਹ।
ਠੀਕ ਆ, ਠੀਕ ਆ। ਤੇ ਇਹਨੂੰ ਵੀ ਸਾਹਣ ਹੀ ਬਣਾਓਗੇ ਹੈਂ?
ਹਾਂ, ਇਹਨੂੰ ਵੀ ਤਿਆਰ ਕਰਾਂਗੇ ਜੀ।
ਠੀਕ ਆ। ਤੇ ਆ ਜਾ ਬਾਈ ਫਿਰ ਅੱਗੇ ਜਿਹੜਾ ਦੂਜਾ ਨਿੱਕਾ ਵਛੇਰਾ ਤੁਹਾਡੇ ਕੋਲੇ ਬੱਚਾ, ਤੇ ਉਹਦਾ ਮਨ ਹੈਗਾ ਫੋਰ ਸੇਲ ਦਾ?
ਔਰ ਇਹ ਪਰਲੇ ਪਾਸੇ ਹੈਗਾ ਬਾਈ। ਨਹੀਂ, ਉਹ ਵੀ ਨਹੀਂ ਕਰਨਾ।
ਉਹ ਵੀ ਨਹੀਂ ਕਰਨਾ? ਅੱਛਾ, ਮੈਂ ਤਾਂ ਸੋਚਿਆ ਕਿਤੇ ਉਹ ਨਿੱਕਾ ਕਰੋਗੇ।
ਨਹੀਂ, ਉਹਦਾ ਕਰਨਾ, ਆਹ ਨਹੀਂ ਕਰਨੇ ਦੋਨੇ, ਆਹ ਕਰਨਾ।
ਨਾ ਨਾ, ਇਹੀ ਉਹੀ ਪੁੱਛਦਾ ਮੈਂ। ਠੀਕ ਆ। ਆ ਮਿੱਤਰੋ ਸੇਲ ਆ ਵਛੇਰਾ। ਤੇ ਇਹ ਕਿਹੜੇ ਦਾ ਭਰਾ?
ਇਹ ਬਈ ਸਮੁੰਦਰ ਦਾ ਪੋਤਾ ਜੀ।
ਅੱਛਾ ਜੀ।
ਤੇ ਮਾਣਕ ਦਾ ਪੁੱਤ ਆ ਜੀ ਇਹ।
ਮਾਣਕ ਦਾ। ਮਾਣਕ ਕਿਹੜੇ ਥਾਂ ਘੋੜਾ ਆਪਣਾ?
ਇਹ ਮਾਣਕ ਹੁਣ ਤਾਂ ਜੀ ਮਹਾਰਾਸ਼ਟਰ 'ਚ ਆਵੜਿਆ ਘੋੜਾ ਉਹ।
ਅੱਛਾ।
ਉਹ ਆਪਣੇ ਪੰਜਾਬ 'ਚ ਕੋਟ ਭਾਈ ਪਿੰਡ ਜੀ।
ਕੋਟ ਭਾਈ ਸੀ, ਠੀਕ ਆ। ਉਹਦਾ ਬੱਚਾ ਹੈ।
ਹਾਂਜੀ।
ਰਿਜ਼ਲਟ ਬਹੁਤ ਚੰਗਾ ਆ ਟੌਪ ਦਾ ਹਨਾ?
ਹਾਂਜੀ ਹਾਂਜੀ।
ਠੀਕ ਹੈ ਯਾਰ। ਤੇ ਮਾਂ ਇਹਦੀ ਕਿਹੋ ਜੀ ਸੀ?
ਮਾਂ ਬਈ ਨੁਗਰੀ ਇਹਦੀ।
ਅੱਛਾ, ਹਾਈਟ ਹੋਈਟ ਉਹਦੀ?
63.5 ਇੰਚ ਹਾਈਟ ਸੀ ਬਈ।
ਠੀਕ ਹੈ।
ਹੋਰ ਵਾਲੇ ਵੱਡੇ ਘੋੜੇ ਦੀ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੰਬੋਰ ਵਾਲੇ ਵੱਡੇ ਘੋੜੇ ਦੀ ਸੀ ਇਹਦੀ ਮਾਂ।
ਹਾਂਜੀ।
ਖਾਨਦਾਨ ਚੰਗਾ ਹੋ ਗਿਆ ਦੋਹਾਂ ਪਾਸਿਆਂ ਤੋਂ।
ਹਾਂ, ਦੋਨੇ ਪਾਸੇ ਪੂਰਾ ਜੀ।
ਵਸ਼ੇਰਾ ਜਿਹੜਾ ਤੇ ਚੰਗਾ ਘੋੜਾ ਬਣੂ ਜਾ ਕੇ ਹਨਾ।
ਹਜੇ 11 ਮਹੀਨੇ ਦਾ ਬੱਚਾ ਹੀ ਹੈ ਇਹ।
ਹਾਂ, ਹਜੇ 11 ਮਹੀਨਿਆਂ ਦਾ ਬੱਚਾ, ਉਸ ਹਿਸਾਬ ਨਾਲ ਲੈਂਥ ਲੂੰਥ ਬਹੁਤ ਆ। ਬਾਕੀ ਬਾਈ ਮਾੜਾ ਹੋਇਓ ਸਾਈਡ ਤੇ, ਆਪਾਂ ਦਿਖਾ ਦਈਏ ਦੋਸਤਾਂ ਨੂੰ।
ਇਹ 10 ਦਿਨਾਂ ਦਾ ਸੀ ਜਦੋਂ ਇਹਦੀ ਮਾਂ ਪੂਰੀ ਹੋ ਗਈ ਸੀਗੀ।
ਕਿਵੇਂ ਜੀ?
10 ਦਿਨਾਂ ਦਾ ਸੀ ਜਦੋਂ ਇਹਦੀ ਮਾਂ ਮਰ ਗਈ ਸੀ।
ਅੱਛਾ ਅੱਛਾ ਅੱਛਾ, ਠੀਕ ਆ।
ਇਹ ਤਾਂ ਮੰਨ ਲਓ ਬਾਈ ਨੇ ਹੀ ਪਾਲਿਆ ਬਸ।
ਫੇਰ ਤਾਂ ਯਾਰ ਤੁਸੀਂ ਕਮਾਲ ਕਰਤੀ ਹਨਾ, ਤਿਆਰ ਕਰਨ ਵਾਲੀ ਯਾਰ, ਸਿਰਾ ਹੀ ਹੋ ਗਿਆ। ਠੀਕ ਠੀਕ, ਬੁੱਬੀ ਤੇ ਪਾਲਿਆ ਹੈ।
ਇਹ ਬੁੱਬੀ ਤੇ ਪਾਲਿਆ ਵਾ ਬਾਈ ਨੇ ਵੱਡੇ ਨੇ।
ਠੀਕ ਆ ਯਾਰ। ਤੇ ਆਈ ਆ ਬਾਈ ਫਿਰ ਸ਼ੌਂਕ ਨਾਲ ਰੱਖੀਆਂ ਚੀਜ਼ਾਂ ਜਦੋਂ ਹੋਣ ਹਨਾ, ਮੁਹੱਬਤ ਦਿਲੋਂ ਕਰਨੀ ਪੈਂਦੀ ਆ।
ਇਹ ਸੇਲ ਵੀ ਕਰ ਦਿਆਂਗੇ ਆਪਾਂ।
ਇਹ ਸੇਲ ਕਰ ਦਿਓਗੇ ਤੇ ਇਹਦੀ ਕੀ ਡਿਮਾਂਡ ਕਰ ਦਿਆਂਗੇ?
ਇਹਦਾ 8 ਲੱਖ ਰੁਪਈਆ ਬਾਈ ਜੀ।
8 ਲੱਖ।
ਹਾਂਜੀ।
ਤੇ ਆਪਣਾ ਫੋਨ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 88908।
ਪਲੇਟ ਤੇ ਹੈਗਾ ਜੀ, ਦੇਖ ਲਓ।
ਹਾਂਜੀ, ਆ ਜਿਹੜਾ ਲਿਖਿਆ ਵਾ,
ਹਾਂਜੀ।
ਹਾਂਜੀ ਹਾਂਜੀ, ਆ ਲਿਖਿਆ ਨੰਬਰ ਉੱਪਰ ਵੀ ਆਪਣੇ।
ਠੀਕ ਆ। ਆਹ ਨੰਬਰ ਤੇ ਮਿੱਤਰੋ ਸੰਪਰਕ ਕਰ ਲਿਓ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਲਾ ਦਿਆਂਗੇ ਇਹ ਨੰਬਰ, ਤੇ ਉੱਪਰਲੇ ਪਾਸੇ ਬੈਨਰ ਵੀ ਹੈਗਾ ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ, ਮੋਟੀ ਝਲਕ ਮਰਾ ਦਿੰਨੇ ਆ ਇਸ ਬੈਨਰ ਤੇ। ਤੇ ਆਹ ਬਾਈ ਦਾ ਨਾਂ ਲਿਖਿਆ ਵਾ, ਕਰ ਲਿਓ ਇਹਨਾਂ ਨਾਲ ਸੰਪਰਕ। ਆਹ ਵਸ਼ੇਰਾ ਇਹ ਸੇਲ ਕਰ ਦੇਣਗੇ। ਤੇ ਇਹ ਤੋਂ ਜੇ ਤੁਸੀਂ ਸਟੱਡ ਸਰਵਿਸ ਲੈਣੀ ਚਾਹੁੰਦੇ ਹੋ ਇਸ ਵਸ਼ੇਰੇ ਤੋਂ ਤਾਂ ਲੈ ਲਿਓ, ਤਾਂ ਵੀ ਕਰ ਲਿਓ ਸੰਪਰਕ। ਧੰਨਵਾਦ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।